ਕੁੜੀ ਡਰਿੰਕ ਕਰਦੀ ਆ, ਕੁੜੀ ਫਿਰਤੂ ਆ, ਕੁੜੀ ਦੇ ਰਿਲੇਸ਼ਨ ਆ ਮੁੰਡਿਆਂ ਦੇ ਨਾਲ, ਹੈਨਾ? ਤਿੰਨ ਸਵਾਲ, ਤਿੰਨ ਉਹਨਾਂ ਨੇ ਇਲਜ਼ਾਮ ਲਾਏ। ਜੇ ਤੁਹਾਨੂੰ ਕੁੜੀ ਮਤਲਬ ਸਹੀ ਨਹੀਂ ਲੱਗਦੀ, ਹੈਨਾ, ਤੇ ਤੁਸੀਂ ਉਹਨਾਂ ਵਿਆਹ ਕਿਉਂ ਕਰਾਇਆ? ਤੁਸੀਂ ਉਹਨੂੰ ਕਿਉਂ ਮਤਲਬ ਆਪਣੀ ਨੂੰਹ ਬਣਾਇਆ? ਤੁਸੀਂ ਨੂੰਹ ਨਾ ਬਣਾਉਂਦੇ, ਤੁਹਾਨੂੰ ਕੋਈ ਫੋਰਸ ਥੋੜੀ ਕੀਤਾ ਸੀ ਉਹਨਾਂ ਨੇ। ਤੁਸੀਂ 3 ਸਾਲ ਕੁੜੀ ਮੰਗ ਰੱਖੀ, ਫਿਰ ਤੁਸੀਂ ਵਿਆਹ ਕੀਤਾ। ਦੂਜੀ ਗੱਲ, ਫਿਰ ਤੁਸੀਂ ਉੱਤੇ ਇਲਜ਼ਾਮ ਲਾਏ ਵੀ ਇਹ ਡਰਿੰਕ ਕਰਦੀ, ਫਿਰ ਉਹਨੇ ਆਪਣਾ ਡੋਪ ਟੈਸਟ ਵੀ ਤੁਹਾਨੂੰ ਦੇ ਦਿੱਤਾ। ਫਿਰ ਸਭ ਤੋਂ ਮੇਨ ਗੱਲ, ਉਹਦਾ ਨਾ ਭਰਾ ਗੱਲ ਕਰ ਰਿਹਾ, ਮਤਲਬ ਉਹਦੀ ਸੱਸ ਨਾਲ, ਉਹ ਆਡੀਓ ਵਾਇਰਲ ਹੋਈ ਆ, ਮੈਂ ਆਪਣੇ ਕੰਨੀਂ ਸੁਣਿਆ। ਤੇ ਉਹ ਉਹਦਾ ਭਰਾ ਨਾ ਇੰਨੀ ਹਲੀਮੀ ਨਾਲ ਗੱਲ ਕਰ ਰਿਹਾ ਤੇ ਉਹ ਸੱਸ ਦੀ ਤੇ ਵਿੱਚ ਇੰਨਾ ਕੁ ਹੰਕਾਰ ਬੋਲ ਰਿਹਾ ਨਾ, ਪਤਾ ਨਹੀਂ ਪੈਸੇ ਦਾ, ਪਤਾ ਨਹੀਂ ਕਾਹਦਾ, ਠੀਕ ਆ। ਉਹ ਕਹਿ ਰਹੀ ਆ, ਮੈਂ ਜੁੱਤੀ ਦੇ ਥੱਲੇ ਰੱਖਣੀ ਆ, ਰਹਿਣਾ ਤੇ ਰਹਿ, ਨਹੀਂ ਰਹਿਣਾ ਤੇ ਜਾ ਸਕਦੀ ਆ, ਆਪਾਂ ਨਹੀਂ ਰੱਖ ਸਕਦੇ। ਤੇ ਉਹ ਬਾਅਦ ਚੋਂ ਉਹਦੇ 'ਚ ਕਹਿ ਰਹੀ ਆ ਵੀ ਇਹਨੇ ਵਸਣਾ ਨਹੀਂ ਆ, ਤੁਹਾਨੂੰ ਵਸਾਉਣੀ ਨਹੀਂ ਆਉਂਦੀ। ਜੇ ਉਹਨਾਂ ਨੂੰ ਵਸਾਉਣੀ ਨਾ ਆਉਂਦੀ ਹੋਵੇ ਮਾਤਾ।